ਉੱਧਰ ਜਦ ਦਿੱਲੀ ਜ਼ਕਰੀਏ ਨੂੰ ਤਲਬ ਕਰਦੀ ਹੈ ਤਾਂ ਇਹ ਕਹਿ ਦਿੰਦਾ ਹੈ, ਬਾਦਸ਼ਾਹ ਸਲਾਮਤ, ਮੈਂ ਸਿੰਘਾਂ ਨੂੰ ਪਰਚਾ ਕੇ ਰੱਖਿਆ ਹੋਇਆ ਹੈ, ਇਸ ਵਿੱਚ ਸਾਡਾ ਹੀ ਭਲਾ ਹੈ। ਖਾਲਸੇ ਨੇ ਲੁੱਟ-ਮਾਰ ਬੰਦ ਕਰ ਦਿੱਤੀ ਤੇ ਖਜ਼ਾਨੇ ਭਰਨ ਲੱਗੇ ਹਨ। ਕੁਝ ਚਿਰ ਲਈ ਅਸੀਂ ਸਿੰਘਾਂ ਨੂੰ ਇੰਜ ਹੀ ਲਲਚਾ ਕੇ ਚੁੱਪ ਕਰਾਈ ਰੱਖਦੇ ਹਾਂ। ਫਿਰ ਜਦ ਅਵੇਸਲੇ ਹੋ ਗਏ ਤੇ ਮੁਫ਼ਤ ਦਾ ਖਾਣ ਗਿੱਝ ਗਏ ਤਾਂ ਇੱਕੋ ਵੱਡੇ ਹੱਲੇ ਨਾਲ ਮਾਰ ਲਵਾਂਗੇ। ਹੁਣ ਤੱਕ ਤਾਂ ਇਹ ਸਾਨੂੰ ਕਿਸੇ ਬੁਰੀ ਬਲਾ ਵਾਂਗ ਚੁੰਬੜੇ ਹੋਏ ਸਨ ਹਜ਼ੂਰ, ਹੁਣ ਕੁਝ ਟਿਕ ਕੇ ਬੈਠੇ ਹਨ। ਬਾਦਸ਼ਾਹ ਵੀ ਅੱਗੋਂ ਕਹਿੰਦਾ ਹੈ, ਜਿਵੇਂ ਤੂੰ ਠੀਕ ਸਮਝੇਂ ਉਵੇਂ ਹੀ ਕਰ। ਮੁਖਤਿਆਰੀ ਲਾਹੌਰ ਦੀ ਤੇਰੇ ਕੋਲ ਹੈ, ਫੈਸਲੇ ਕਰਨ ਦਾ ਅਧਿਕਾਰ ਵੀ ਤੇਰਾ ਹੈ। ਤੂੰ ਸਿੱਖਾਂ ਦੇ ਵਿੱਚ ਰਹਿੰਦਾ ਹੈ, ਤੈਨੂੰ ਇਹਨਾਂ ਦੀ ਤਾਸੀਰ ਵੱਧ ਪਤਾ ਹੈ। ਪਰ ਮੈਂ ਫਿਰ ਵੀ ਤੈਨੂੰ ਖ਼ਬਰਦਾਰ ਜ਼ਰੂਰ ਕਰਾਂਗਾ ਕਿ ਧਿਆਨ ਰੱਖੀਂ, ਕਿਤੇ ਇੰਨੇ ਤਾਕਤਵਰ ਨਾ ਹੋ ਜਾਣ ਕਿ ਤੂੰ ਇਹਨਾਂ ਨੂੰ ਕੁਚਲਣ ਨੂੰ ਫਿਰਦਾ ਹੋਵੇਂ ਤੇ ਲਾਹੌਰ ਮੱਲੀ ਬੈਠੇ ਹੋਣ। ਤੁਸੀਂ ਫ਼ਿਕਰ ਨਾ ਕਰੋ ਹਜ਼ੂਰ, ਬਾਰੂਦ ਤੇ ਅੱਗ ਦਾ ਕੀ ਮੇਲ ਹੈ। ਜਿਵੇਂ ਬੰਦੇ ਬਹਾਦਰ ਨੂੰ ਬੰਨ੍ਹ ਕੇ ਦਿੱਲੀ ਭੇਜਿਆ ਸੀ, ਉਵੇਂ ਹੀ ਇਹਨਾਂ ਦਾ ਬੀਜ ਨਾਸ ਕਰਾਂਗਾ। ਬੱਸ ਜਦੋਂ ਹੀ ਮੇਰਾ ਦਾਅ ਲੱਗ ਗਿਆ, ਮੈਂ ਹੱਲਾ ਬੋਲ ਕੇ ਕੈਦ ਕਰਾਂਗਾ ਤੇ ਆਪ ਦੀ ਕਚਹਿਰੀ 'ਚ ਪੇਸ਼ ਕਰਾਂਗਾ। ਦਿੱਲੀ ਦਰਬਾਰ ਵਿੱਚ ਖਾਨੂ ਵੱਡੀਆਂ ਫੜਾਂ ਤਾਂ ਮਾਰ ਆਇਆ, ਪਰ ਅਸਲ ਵਿੱਚ ਉਸ ਦੇ ਮਸਲੇ ਕੁਝ ਹੋਰ ਸਨ। ਉਹ ਬਸ ਸਿੰਘਾਂ ਨਾਲ ਸੰਧੀ ਦੌਰਾਨ ਵੱਧ ਤੋਂ ਵੱਧ ਖਜ਼ਾਨਾ ਇਕੱਠਾ ਕਰਨਾ ਚਾਹੁੰਦਾ ਸੀ। ਇੱਧਰ ਖਾਲਸਾ ਪੰਥ ਦਾ ਨਿਸ਼ਾਨਾ ਮੀਂਹ ਮਗਰੋਂ ਸਾਫ਼ ਹੋਏ ਅਸਮਾਨ ਵਾਂਗ ਬਿਲਕੁਲ ਸਾਫ਼ ਹੈ। ਉਹਨਾਂ ਦਾ ਖਜ਼ਾਨਾ ਤਾਂ ਪੰਥ ਹੈ ਤੇ ਪੰਥ ਦੀ ਚੜ੍ਹਦੀ ਕਲਾ ਉਹਨਾਂ ਦਾ ਅਸਲੀ ਸਰਮਾਇਆ। ਪੰਥ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਡੇਰਾ ਲਾਇਆ ਹੋਇਆ ਹੈ। ਨਿੱਤ ਪ੍ਰਤੀ ਸੰਗਤ ਦੀ ਵੱਧ ਰਹੀ ਆਮਦ ਕਰਕੇ ਅੰਮ੍ਰਿਤ ਸੰਚਾਰ ਲਗਭਗ ਹਰ ਰੋਜ਼ ਹੁੰਦਾ ਹੈ। ਖਾਲਸੇ ਦੇ ਦਲਾਂ ਵਿੱਚ ਹੈਰਾਨੀਜਨਕ ਵਾਧਾ ਹੋ ਰਿਹਾ ਹੈ। ਰੋਜ਼ ਹੀ ਲੰਗਰ ਲਈ ਟਕੇ ਤੇ ਰਸਦ ਲਾਹੌਰ ਤੋਂ ਆ ਰਹੀ ਹੈ। ਨਵਾਬ ਕਪੂਰ ਸਿੰਘ ਆਪ ਦਲਾਂ ਨੂੰ ਵਰਤਾਉਣ ਦੀ ਸੇਵਾ ਕਰਦੇ ਹਨ। ਜਿੱਥੇ-ਜਿੱਥੇ ਵੀ ਲੰਗਰ ਚੱਲਦੇ ਹਨ, ਉੱਥੇ-ਉੱਥੇ ਮਾਇਆ ਤੇ ਰਸਦਾਂ ਭੇਜੀਆਂ ਜਾਂਦੀਆਂ ਹਨ। ਸਾਰਾ ਪੰਥ ਅੰਮ੍ਰਿਤ ਵੇਲੇ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਦਾ ਹੈ ਤੇ ਅਕਾਲ ਬੁੰਗੇ ਦੇ ਦੀਵਾਨ ਸਜਾਏ ਜਾਂਦੇ ਹਨ। ਖਾਲਸੇ ਪੰਥ ਵਿੱਚ ਨਵਾਬ ਕਪੂਰ ਸਿੰਘ ਜੀ ਦਾ ਸਤਿਕਾਰ ਬਹੁਤ ਵਧ ਗਿਆ ਹੈ। ਉਹਨਾਂ ਦੇ ਬਚਨਾਂ ਉੱਤੇ ਹਰ ਸਿੱਖ ਦ੍ਰਿੜਤਾ ਨਾਲ ਪਹਿਰਾ ਦਿੰਦਾ ਹੈ।
ਨਵਾਬ ਕਪੂਰ ਸਿੰਘ ਜੀ ਨੇ ਵੀ ਸੇਵਾ ਦੂਣੀ ਕਰ ਦਿੱਤੀ ਹੈ। ਲੰਗਰ ਦੀ ਸੇਵਾ, ਘੋੜਿਆਂ ਦੀ ਸੇਵਾ, ਲਗਭਗ ਸਾਰਾ ਦਿਨ ਨਵਾਬ ਕਪੂਰ ਸਿੰਘ ਜੀ ਇਹਨਾਂ ਸੇਵਾਵਾਂ ਵਿੱਚ ਹੀ ਰਹਿੰਦੇ ਹਨ। ਖਾਲਸੇ ਦੇ ਦਲਾਂ ਵਿੱਚ ਇਹ ਚਰਚਾ ਆਮ ਹੈ ਕਿ ਜਿਉਂ-ਜਿਉਂ ਨਵਾਬ ਕਪੂਰ ਸਿੰਘ ਸੇਵਾ ਕਰ ਰਹੇ ਹਨ, ਤਿਉਂ-ਤਿਉਂ ਉਹ ਗੁਰਮਤਿ ਵਿੱਚ ਹੋਰ ਪਰਪੱਕ ਹੁੰਦੇ ਜਾ ਰਹੇ ਹਨ। ਇੱਕ ਦਿਨ ਬੈਠੇ-ਬੈਠੇ ਨਵਾਬ ਕਪੂਰ ਸਿੰਘ ਜੀ ਨੇ ਕੁਝ ਨਵੇਂ ਆਏ ਸਿੱਖਾਂ ਨੂੰ ਕੋਲ ਬੁਲਾਇਆ। ਕੁਝ ਰਸਮੀ ਗੱਲਬਾਤ ਮਗਰੋਂ ਉਹਨਾਂ ਸਿੰਘਾਂ ਤੋਂ ਉਹਨਾਂ ਦੇ ਨਾਮ ਪੁੱਛੇ। ਉਹਨਾਂ ਵਿੱਚੋਂ ਕੁਝ ਦੇ ਨਾਮ ਨਵਾਬ ਸਿੰਘ ਨੂੰ ਢਹਿੰਦੀ ਕਲਾ ਵਾਲੇ ਜਾਪੇ। ਆਓ ਤੁਹਾਡੇ ਮੁੜ ਤੋਂ ਨਾਮ ਧਰਦੇ ਹਾਂ। ਤੁਸੀਂ ਇੱਕ-ਇੱਕ ਕਰਕੇ ਆਪਣੇ ਨਾਮ ਦੱਸੋ ਤੇ ਪੰਥ ਉਸ ਬਦਲੇ ਤੁਹਾਨੂੰ ਹੋਰ ਨਾਮ ਦੇਵੇਗਾ। ਇਸ ਤਰ੍ਹਾਂ ਨਵੇਂ ਰਲੇ ਸਿੱਖਾਂ ਨੇ ਆਪਣੇ ਨਾਮ ਬੋਲਣੇ ਸ਼ੁਰੂ ਕੀਤੇ ਤੇ ਨਵਾਬ ਸਾਹਿਬ ਸਣੇ ਸਾਰੇ ਦਲ ਦੇ ਸਿੰਘ ਉਹਨਾਂ ਨੂੰ ਬਦਲਵੇਂ ਚੜ੍ਹਦੀ ਕਲਾ ਵਾਲੇ ਨਾਮ ਦਿੰਦੇ ਰਹੇ। ਹਾਂ ਬਈ ਸਿੰਘਾ, ਕੀ ਨਾਮ ਹੈ ਤੇਰਾ? ਨਵਾਬ ਸਾਹਿਬ ਨੇ ਪਹਿਲੇ ਸਿੰਘ ਨੂੰ ਪੁੱਛਿਆ। ਜੀ ਭਿੱਲਾ ਸਿੰਘ। ਅੱਜ ਤੋਂ ਤੇਰਾ ਨਾਮ ਹੋਏਗਾ ਸ਼ੇਰ ਸਿੰਘ। ਹਾਂ ਭਾਈ ਤੇਰਾ? ਨਵਾਬ ਸਾਹਿਬ ਨੇ ਦੂਜੇ ਨੂੰ ਪੁੱਛਿਆ। ਤੋਤਾ ਸਿੰਘ। ਤੇਰਾ ਨਾਮ ਹੋਏਗਾ ਸ਼ਾਹਬਾਜ਼ ਸਿੰਘ। ਭਿਖਾਰੀ ਸਿੰਘ। ਅੱਜ ਤੋਂ ਦਿੱਲੀ ਤੋੜ ਸਿੰਘ। ਨਵਾਬ ਕਪੂਰ ਸਿੰਘ ਦੇ ਨਾਲ-ਨਾਲ ਹੁਣ ਹੋਰ ਸਿੰਘ ਵੀ ਨਾਮ ਸੁਝਾਉਣ ਲੱਗੇ। ਹੌਲੀ-ਹੌਲੀ ਇਹ ਰੌਚਕਤਾ ਵਾਲਾ ਕੰਮ ਹੋ ਗਿਆ। ਘਸੀਟਾ ਸਿੰਘ, ਅੱਜ ਤੋਂ ਗਿਰਰਾਜ ਸਿੰਘ। ਫਕੀਰ ਸਿੰਘ, ਅਮੀਰ ਸਿੰਘ। ਨਿੱਕਾ ਸਿੰਘ, ਸੁਮੇਰ ਸਿੰਘ। ਨਿਰਮਾਣ ਸਿੰਘ, ਮੁਗਲ ਦਮਨ ਸਿੰਘ। ਗਰੀਬ ਸਿੰਘ, ਧਰਤੀ ਧਕੇਲ ਸਿੰਘ। ਭੋਲਾ ਸਿੰਘ, ਹੁਣ ਤੋਂ ਚਤਰ ਸਿੰਘ। ਇਸ ਤਰ੍ਹਾਂ ਲਗਭਗ ਸਭ ਢਹਿੰਦੀ ਕਲਾ ਵਾਲੇ ਨਾਮ ਬਦਲੇ ਗਏ। ਕਿਸੇ ਟੁੰਡੇ ਨੂੰ ਲੱਖ ਬਾਹਾਂ ਸਿੰਘ, ਕਿਸੇ ਲੰਗੜੇ ਨੂੰ ਸਚਾਲਾ ਸਿੰਘ ਤੇ ਕਿਸੇ ਨੇਤਰਹੀਣ ਨੂੰ ਲੱਖ ਨੇਤਰਾ ਜਾਂ ਸੂਰਮਾ ਸਿੰਘ। ਇਹ ਪੰਥ ਦੇ ਉਹਨਾਂ ਚੜ੍ਹਦੀ ਕਲਾ ਵਾਲੇ ਬੋਲਿਆਂ ਦੀ ਸ਼ੁਰੂਆਤ ਸੀ, ਜਿਨ੍ਹਾਂ ਅੱਗੇ ਜਾ ਕੇ ਪੰਥ ਵਿੱਚ ਖੂਬ ਪ੍ਰਚਲਿਤ ਹੋਣਾ ਸੀ ਤੇ ਜਿਨ੍ਹਾਂ ਦੀ ਗੁਰੀਲਾ ਯੁੱਧ ਵਿੱਚ ਲੋੜ ਵੀ ਸੀ। ਇਹ ਸਿੰਘਾਂ ਦੇ ਗੁਪਤ ਬੋਲ ਸਨ, ਜਿਨ੍ਹਾਂ ਦੇ ਮਾਇਨੇ ਸਿਰਫ਼ ਸਿੰਘਾਂ ਨੂੰ ਹੀ ਪਤਾ ਸਨ। ਸਰਕਾਰੀ ਮਾਮਲਾ ਤਾਂ ਪੰਥ ਕੋਲ ਪਹੁੰਚ ਹੀ ਰਿਹਾ ਸੀ, ਨਾਲ ਹੀ ਵੱਖੋ-ਵੱਖ ਜਥੇ ਵੀ ਮਾਲ ਧਨ ਇਕੱਠਾ ਕਰਕੇ ਲਿਆਉਂਦੇ ਸਨ। ਸਾਰਾ ਖਜ਼ਾਨਾ ਦੀਵਾਨ ਦਰਬਾਰਾ ਸਿੰਘ ਕੋਲ ਹਾਜ਼ਰ ਕੀਤਾ ਜਾਂਦਾ ਹੈ। ਦੀਵਾਨ ਜੀ ਅਰਦਾਸ ਕਰਕੇ ਸਭ ਮਾਲ ਧਨ ਤੇ ਰਸਦਾਂ ਦਲ ਪੰਥਾਂ ਲਈ ਜਮ੍ਹਾਂ ਕਰ ਲੈਂਦੇ ਹਨ। ਕੋਈ ਵੀ ਸਿੱਖ ਆਪਣੇ ਕੋਲ ਕੋਈ ਨਿੱਜੀ ਮਾਇਆ ਨਹੀਂ ਰੱਖਦਾ।
ਇਹ ਪਰਪੱਕਤਾ ਖਾਲਸੇ ਦੇ ਦਲਾਂ ਵਿੱਚ ਹੈ ਕਿ ਸਿੱਖ ਦਾ ਨਿੱਜੀ ਕੁਝ ਵੀ ਨਹੀਂ। ਇੱਥੋਂ ਤੱਕ ਹੀ ਉਸ ਦੇ ਸਵਾਸ ਵੀ ਖਾਲਸਾ ਪੰਥ ਦੀ ਅਮਾਨਤ ਹਨ। ਜਦ ਪੰਥ ਹੁਕਮ ਕਰੇਗਾ, ਸਿੱਖ ਸਿੱਖ ਆਪਣੇ ਸਵਾਸਾਂ ਨੂੰ ਪੰਥ ਉੱਤੋਂ ਵਾਰ ਦੇਵੇਗਾ। ਸਾਰੇ ਸਿੱਖ ਇੱਕੋ ਥਾਂ ਤੋਂ ਪੁਸ਼ਾਕ ਲੈਂਦੇ ਹਨ। ਕਛਹਿਰੇ, ਚੋਲੇ ਸਭ ਨੂੰ ਪੰਥ ਦੇ ਇੱਕੋ ਖਜ਼ਾਨੇ ਵਿੱਚੋਂ ਵਰਤਾਏ ਜਾਂਦੇ ਹਨ। ਪੰਥ ਦੀ ਆਗਿਆ ਬਿਨਾਂ ਕੋਈ ਸਿੰਘ ਆਪਣੇ ਪਿੰਡ ਜਾਂ ਪਰਿਵਾਰ ਨੂੰ ਮਿਲਣ ਵੀ ਨਹੀਂ ਜਾਂਦਾ। ਕਿਤੇ ਵੀ ਬਾਹਰ ਜਾਣ ਦੀ ਆਗਿਆ ਪਹਿਲਾਂ ਪੰਥ ਤੋਂ ਲੈਣੀ ਪੈਂਦੀ ਹੈ। ਜੇ ਕੋਈ ਬਿਨਾਂ ਦੱਸੇ ਚਲਾ ਜਾਵੇ ਤਾਂ ਅਗਲੇ ਦਿਨ ਜਦ ਮੁੜਦਾ ਤਾਂ ਉਸ ਨੂੰ ਤਨਖਾਹ ਲਾਈ ਜਾਂਦੀ। ਤਨਖਾਹ ਲੱਗਣ ਤੋਂ ਤਨਖਾਹ ਪੂਰੀ ਕਰਨ ਤੱਕ ਉਸ ਨੂੰ ਦਲ ਤੋਂ ਕੁਝ ਦੂਰੀ ਰੱਖਣੀ ਪੈਂਦੀ। ਬਿਨਾਂ ਦੱਸੇ ਘਰਾਂ ਨੂੰ ਗਏ ਸਿੰਘ ਦਲ ਵਿੱਚ ਵਾਪਸ ਪਰਤ ਕੇ ਪਹਿਲਾਂ ਅਰਦਾਸ ਲਈ ਬੇਨਤੀ ਕਰਦੇ, ਫਿਰ ਉਹ ਕੋਈ ਸੇਵਾ ਕਰਨ ਦੇ ਯੋਗ ਬਣਦੇ। ਉਹਨਾਂ ਸਮਿਆਂ ਵਿੱਚ ਖਾਲਸੇ ਦੇ ਦਲਾਂ ਦੇ ਲਾਂਗਰੀ ਭਾਈ ਹਰੀ ਸਿੰਘ ਸਨ। ਉਹਨਾਂ ਦੇ ਹੱਥ ਵਿੱਚ ਪਦਮ ਸੀ। ਕਹਿੰਦੇ ਨੇ ਜਦ ਤੀਕ ਉਹ ਲੰਗਰ ਵਿੱਚ ਖਲੋਤੇ ਰਹਿੰਦੇ, ਕੋਈ ਤੋਟ ਨਾ ਆਉਂਦੀ। ਜਿੰਨਾ ਮਰਜ਼ੀ ਵਰਤਾਈ ਜਾਓ, ਪਦਾਰਥ ਸਗੋਂ ਦੂਣ ਸਵਾਏ ਹੁੰਦੇ ਰਹਿੰਦੇ ਸਨ। ਇਹਨਾਂ ਦਿਨਾਂ ਵਿੱਚ ਹੀ ਜੱਸਾ ਸਿੰਘ ਨਾਮੀ ਬਾਲ ਆਪਣੀ ਮਾਤਾ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ ਆਇਆ ਸੀ, ਜਿਸ ਨੂੰ ਨਵਾਬ ਕਪੂਰ ਸਿੰਘ ਜੀ ਦੇ ਕਹਿਣ ਤੇ ਉਸ ਦੀ ਮਾਤਾ ਪੰਥ ਦੀ ਝੋਲੀ ਪਾ ਗਈ ਸੀ। ਉਹ ਐਸਾ ਸਿਰੜੀ ਤੇ ਸੇਵਾ ਵਿੱਚ ਪਰਪੱਕ ਬਾਲ ਸੀ ਕਿ ਬਿਨਾਂ ਕਿਸੇ ਆਲਸ ਜਾਂ ਨਾਗੇ ਤੋਂ ਖਾਲਸੇ ਦੇ ਬਾਰਾਂ ਹਜ਼ਾਰ ਘੋੜਿਆਂ ਨੂੰ ਦਾਣਾ ਵਰਤਾਉਂਦਾ ਸੀ। ਜੱਸਾ ਸਿੰਘ ਵਾਂਗ ਹਰ ਸਿੱਖ ਨੂੰ ਉਸ ਦੀ ਸੇਵਾ ਪੰਥ ਵੱਲੋਂ ਬਖਸ਼ੀ ਗਈ ਸੀ। ਕੁਝ ਕੱਦਾਂ ਤੇ ਹੱਡਾਂ ਦੇ ਖੋਲ੍ਹੇ ਸਿੰਘਾਂ ਨੂੰ ਉਹਨਾਂ ਦੇ ਕਰਨ ਯੋਗ ਸੇਵਾ ਦਿੱਤੀ ਗਈ। ਵੱਡੀਆਂ ਤੋਪਾਂ, ਜਿਨ੍ਹਾਂ ਨੂੰ ਸਿੰਘ ਰਹਿਕਲੇ ਕਹਿੰਦੇ ਸਨ, ਤਾਂ ਚੁੱਕੀਆਂ ਨਹੀਂ ਜਾ ਸਕਦੀਆਂ ਸਨ, ਪਰ ਜੰਬੂਰੇ ਤੇ ਜੰਜਾਇਲਾਂ ਵੱਡੇ ਕੱਦਾਂ ਤੇ ਤਕੜੇ ਜੁੱਸੇ ਵਾਲੇ ਸਿੰਘ ਮੋਢਿਆਂ ਤੇ ਚੁੱਕ ਲੈਂਦੇ ਸਨ। ਜਦ ਦਲ ਪੰਥ ਕਿਸੇ ਪਾਸੇ ਕੂਚ ਕਰਦਾ ਤਾਂ ਇਹਨਾਂ ਭਾਰੇ ਜੰਬੂਰ ਜੰਜਾਇਲਾਂ ਨੂੰ ਚੁੱਕ ਕੇ ਲਿਜਾਣ ਦੀ ਸੇਵਾ ਇਹਨਾਂ ਸਿੰਘਾਂ ਦੀ ਹੀ ਸੀ। ਨਵਾਬ ਕਪੂਰ ਸਿੰਘ ਨੇ ਲਾਂਗਰੀ ਸਿੰਘਾਂ ਨੂੰ ਕਹਿ ਦਿੱਤਾ ਕਿ ਇਹਨਾਂ ਯੋਧੇ ਸਿੰਘਾਂ ਨੂੰ ਸੇਰ ਸੇਰ ਘਿਓ ਰੋਜ਼ ਦਿੱਤਾ ਜਾਏ। ਇਹਨਾਂ ਜੰਬੂਰ ਜੰਜਾਇਲਾਂ ਨੂੰ ਚਲਾਉਣ ਦੀ ਸੇਵਾ ਝੀਤੇ ਪਿੰਡ ਦੇ ਭਾਈ ਗੁਰਬਖਸ਼ ਸਿੰਘ ਦੇ ਜਥੇ ਦੀ ਸੀ। ਜਦ ਤੋਂ ਲਾਹੌਰ ਦੇ ਸੂਬੇਦਾਰ ਨੇ ਸਿੰਘਾਂ ਨਾਲ ਸੰਧੀ ਕਰ ਲਈ ਸੀ, ਜਦ ਤੋਂ ਪੰਥ ਕੁਝ ਆਰਾਮ ਵਿੱਚ ਸੀ। ਇਹਨਾਂ ਹਥਿਆਰਾਂ ਨੂੰ ਚਲਾਉਣ ਦੀ ਲੋੜ ਵੀ ਹੁਣ ਘੱਟ ਪੈਂਦੀ ਸੀ। ਕੁਝ ਟਿਕ ਟਿਕਾ ਹੋਣ ਕਰਕੇ ਹੀ ਬਹੁਤ ਸਿੰਘਾਂ ਨੇ ਆਪਣੇ ਪਿੰਡਾਂ ਨਗਰਾਂ ਨੂੰ ਚਾਲੇ ਪਾ ਦਿੱਤੇ ਤੇ ਉਹਨਾਂ ਉੱਥੇ ਜਾ ਕੇ ਬੁੰਗੇ ਧਰਮਸ਼ਾਲਾ ਬਣਾ ਲਏ ਸਨ।
ਕਾਫੀ ਸਿੰਘਾਂ ਨੇ ਖੇਤੀ ਵੀ ਸ਼ੁਰੂ ਕਰ ਦਿੱਤੀ ਸੀ। ਜੰਗ ਦਾ ਸਮਾਂ ਨਾ ਹੋਣ ਕਰਕੇ ਕਈ ਸਿੰਘਾਂ ਨੂੰ ਉਹਨਾਂ ਦੇ ਪਰਿਵਾਰਾਂ ਨੇ ਵੀ ਕੁਝ ਚਿਰ ਘਰ ਟਿਕਣ ਦੀਆਂ ਬੇਨਤੀਆਂ ਕਰਕੇ ਰੋਕ ਲਿਆ ਸੀ। ਪਿੰਡਾਂ ਵਿੱਚ ਟਿਕੇ ਇਹਨਾਂ ਸਿੰਘਾਂ ਨੇ ਗੁਰਮਤਿ ਦਾ ਪ੍ਰਚਾਰ ਆਪਣੇ ਪਿੰਡਾਂ ਵਿੱਚ ਕਰਨਾ ਸ਼ੁਰੂ ਕਰ ਦਿੱਤਾ। ਇਸ ਪ੍ਰਚਾਰ ਤੋਂ ਪ੍ਰੇਰਿਤ ਹੋ ਕੇ ਹੋਰ ਲੋਕਾਂ ਦੇ ਮਨ ਵਿੱਚ ਵੀ ਸਿੰਘ ਸਜਣ ਦੀ ਤੇ ਖਾਲਸਾ ਦੇ ਦਲਾਂ ਵਿੱਚ ਸ਼ਾਮਲ ਹੋਣ ਦੀ ਇੱਛਾ ਪ੍ਰਬਲ ਹੋਣ ਲੱਗੀ। ਪੰਥ ਦਾ ਵਾਧਾ ਹੋਣ ਲੱਗਾ। ਨਵਾਬ ਕਪੂਰ ਸਿੰਘ ਨੇ ਦੀਵਾਨ ਦਰਬਾਰਾ ਸਿੰਘ, ਭਾਈ ਮਨੀ ਸਿੰਘ ਤੇ ਹੋਰ ਮੋਹਰੀ ਸਾਥੀ ਸਿੰਘਾਂ ਨਾਲ ਵਿਚਾਰ ਕੀਤੀ ਕਿ ਪੰਥ ਦੀ ਗਿਣਤੀ ਲਗਾਤਾਰ ਵਧ ਰਹੀ ਹੋਣ ਕਰਕੇ ਹੁਣ ਸਾਨੂੰ ਇੱਕੋ ਥਾਂ ਤੋਂ ਪ੍ਰਬੰਧ ਕਰਨਾ ਔਖਾ ਹੋ ਰਿਹਾ ਹੈ। ਵੱਡੀ ਫੌਜ ਦੇ ਲੰਗਰ, ਘੋੜਿਆਂ ਦੇ ਦਾਣੇ ਪੱਠੇ ਇੱਕੋ ਥਾਂ ਤੋਂ ਵਰਤਦੇ ਹੋਣ ਕਰਕੇ ਔਖਿਆਈ ਹੋ ਰਹੀ ਹੈ। ਸੋ ਸਿੰਘਾਂ ਨੇ ਫੈਸਲਾ ਕੀਤਾ ਕਿ ਪੰਥ ਦੀ ਇਕੱਤਰਤਾ ਕਰਕੇ ਕੋਈ ਐਸੀ ਬਿੱਧ ਬਣਾਈ ਜਾਵੇ ਜਿਸ ਨਾਲ ਪੰਥ ਦੀ ਸੰਭਾਲ ਹੋ ਸਕੇ। ਕੁਝ ਸਮੇਂ ਮਗਰੋਂ ਬਾਬਾ ਦਰਬਾਰਾ ਸਿੰਘ ਜੀ ਗੁਰਪੁਰੀ ਪਿਆਨਾ ਕਰ ਗਏ। ਅਕਾਲ ਬੁੰਗੇ ਤੇ ਸਰਬੱਤ ਖਾਲਸਾ ਸੱਦਿਆ ਗਿਆ। ਭਾਈ ਮਨੀ ਸਿੰਘ ਜੀ ਨੂੰ ਵਿਚਕਾਰ ਬਿਠਾਇਆ ਗਿਆ। ਗੁਰੂ ਬੰਸੀ ਭਾਈ ਕਾਹਨ ਸਿੰਘ ਤੇ ਭਾਈ ਬਿਨੋਦ ਸਿੰਘ, ਜਿਨ੍ਹਾਂ ਨੂੰ ਕਲਗੀਧਰ ਜੀਆਂ ਨੇ ਹਜ਼ੂਰ ਸਾਹਿਬ ਤੋਂ ਪੰਥ ਦੇ ਨਾਲ ਨਿਸ਼ਾਨ ਨਗਾਰਾ ਦੇ ਕੇ ਭੇਜਿਆ ਸੀ, ਉਹਨਾਂ ਨੂੰ ਵੀ ਬੁਲਾਇਆ ਗਿਆ। ਨਵਾਬ ਕਪੂਰ ਸਿੰਘ ਉੱਠੇ ਤੇ ਪੰਥ ਨੂੰ ਸੰਬੋਧਨ ਕਰਨ ਲੱਗੇ। ਖਾਲਸਾ ਜੀ, ਕਲਗੀਧਰ ਪਿਤਾ ਜੀ ਮਹਾਰਾਜ ਦੀ ਮਿਹਰ ਸਦਕਾ ਪੰਥ ਚੜ੍ਹਦੀ ਕਲਾ ਵਿੱਚ ਹੈ। ਪੰਜਾਬ ਵਿੱਚ ਖਾਲਸੇ ਜੀ ਦੇ ਬੋਲ ਬਾਲੇ ਹੋ ਰਹੇ ਹਨ। ਨਿਤ ਦਿਨ ਖਾਲਸੇ ਦੀ ਵਧ ਰਹੀ ਗਿਣਤੀ ਕਰਕੇ ਪ੍ਰਬੰਧ ਇੱਕੋ ਥਾਂ ਤੋਂ ਕਰਨਾ ਔਖਾ ਹੋ ਰਿਹਾ ਹੈ। ਪੰਜਾਂ ਸਿੰਘਾਂ ਨੇ ਗੁਰਮਤਾ ਕੀਤਾ ਹੈ ਕਿ ਪੰਥ ਨੂੰ ਦੋ ਦਲਾਂ ਵਿੱਚ ਵੰਡਿਆ ਜਾਵੇਗਾ, ਬੁੱਢਾ ਦਲ ਤੇ ਤਰਨਾ ਦਲ। ਬੁੱਢਾ ਦਲ ਇੱਥੇ ਹੀ ਟਿਕੇਗਾ ਤੇ ਤਰਨਾ ਦਲ ਦੇ ਅੱਗੋਂ ਪੰਜ ਜਥੇ ਬਣਾਏ ਜਾਣਗੇ। ਬੁੱਢਾ ਦਲ ਗੁਰਦੁਆਰਿਆਂ ਦੀ ਸੰਭਾਲ ਤੇ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਲਈ ਕਾਰਜ ਕਰੇਗਾ ਤੇ ਤਰਨਾ ਦਲ ਪੰਥ ਦੀ ਪਾਤਸ਼ਾਹੀ ਕਾਇਮ ਕਰਨ ਲਈ ਜੰਗੇ ਮੈਦਾਨ ਵਿੱਚ ਦੁਸ਼ਟਾਂ ਨਾਲ ਲੋਹਾ ਲਵੇਗਾ। ਲੋੜ ਪੈਣ ਤੇ ਬੁੱਢਾ ਦਲ ਵੀ ਤਰਨਾ ਦਲ ਦੇ ਮੋਢੇ ਨਾਲ ਮੋਢਾ ਜੋੜ ਕੇ ਧਰਮ ਯੁੱਧ ਵਿੱਚ ਤੇਗਾਂ ਵਾਹੇਗਾ। ਸਾਰਿਆਂ ਨੂੰ ਰਸਤਾ ਬਸਤਾ ਤੇ ਹੋਰ ਖਰਚਾ ਦਿੱਤਾ ਜਾਏਗਾ। ਸਾਰੇ ਜਥੇ ਆਪਣਾ ਆਪਣਾ ਪ੍ਰਬੰਧ ਸਾਂਭਣ। ਜਥੇ ਦਾ ਹਰ ਸਿੰਘ ਆਪਣੇ ਜਥੇ ਤੇ ਪੰਜੇ ਜਥੇ ਪੰਥ ਨੂੰ ਜਵਾਬਦੇਹ ਹਨ। ਹਰ ਜਥੇ ਦੇ ਜਥੇਦਾਰ ਆਪਣੇ ਜਥੇ ਦੀ ਸਾਂਭ ਕਰਨਗੇ ਤੇ ਪ੍ਰਬੰਧ ਚਲਾਉਣਗੇ।
ਨਵਾਬ ਸਾਹਿਬ ਦੀ ਇਸ ਗੱਲ ਨੂੰ ਸੰਗਤ ਨੇ ਜੈਕਾਰੇ ਛੱਡ ਕੇ ਪ੍ਰਵਾਨਗੀ ਦਿੱਤੀ। ਤਰਨਾ ਦਲ ਦੇ ਪੰਜ ਜਥੇ ਬਣਾਏ ਗਏ ਤੇ ਪੰਜ ਨਿਸ਼ਾਨ ਇੱਕ-ਇੱਕ ਕਰਕੇ ਪੰਜਾਂ ਜਥਿਆਂ ਨੂੰ ਦਿੱਤੇ ਗਏ। ਪਹਿਲਾ ਨਿਸ਼ਾਨ ਸ਼ਹੀਦਾਂ ਦੇ ਜਥੇ ਦਾ ਬਾਬਾ ਦੀਪ ਸਿੰਘ ਜੀ ਨਿਹੰਗ ਸਿੰਘ ਨੂੰ ਫੜਾਇਆ ਗਿਆ। ਬਾਬਾ ਜੀ ਨੂੰ ਤੇ ਭਾਈ ਕਰਮ ਸਿੰਘ ਨੂੰ ਸ਼ਹੀਦਾਂ ਦੇ ਜਥੇ ਦਾ ਮੁਖੀ ਲਾਇਆ ਗਿਆ। ਇਸ ਜਥੇ ਦੇ ਬਾਬਾ ਦੀਪ ਸਿੰਘ ਜੀ ਸਣੇ ਹੋਰ ਸਿੰਘਾਂ ਬਾਬਾ ਨੱਥਾ ਸਿੰਘ, ਬਾਬਾ ਪ੍ਰੇਮ ਸਿੰਘ ਹੋਰਾਂ ਨੂੰ ਪਹਿਲਾਂ ਹੀ ਸ਼ਹੀਦ ਕਹਿ ਕੇ ਸੱਦਿਆ ਜਾਂਦਾ ਸੀ। ਇਸੇ ਕਰਕੇ ਇਹ ਜਥਾ ਸ਼ਹੀਦਾਂ ਦਾ ਜਥਾ ਵੱਜਦਾ ਸੀ। ਦੂਜਾ ਅੰਮ੍ਰਿਤਸਰ ਦੇ ਭਾਈ ਕਰਮ ਸਿੰਘ ਤੇ ਭਾਈ ਧਰਮ ਸਿੰਘ ਨੂੰ ਦਿੱਤਾ ਗਿਆ। ਤੀਜਾ ਨਿਸ਼ਾਨ ਗੁਰੂ ਬੰਸ ਵਿੱਚੋਂ ਬਾਬਾ ਬਿਨੋਦ ਸਿੰਘ ਤੇ ਬਾਬਾ ਕਾਹਨ ਸਿੰਘ ਗੋਇੰਦਵਾਲ ਵਾਲਿਆਂ ਦੇ ਸਪੁਰਦ ਕੀਤਾ ਗਿਆ। ਇਹ ਦੋਨੋਂ ਮਹਾਰਾਜ ਗੁਰੂ ਅੰਗਦ ਦੇਵ ਜੀ ਤੇ ਮਹਾਰਾਜ ਗੁਰੂ ਅਮਰਦਾਸ ਜੀ ਦੀ ਬੰਸ ਵਿੱਚੋਂ ਸਨ। ਸਤਿਗੁਰਾਂ ਦੀ ਬੰਸ ਵਿੱਚੋਂ ਹੋਣ ਕਰਕੇ ਇਸ ਜਥਿਆਂ ਨੂੰ ਸਾਹਿਬਜ਼ਾਦਿਆਂ ਦਾ ਜਥਾ ਵੀ ਕਿਹਾ ਜਾਂਦਾ ਹੈ। ਚੌਥਾ ਕੋਟ ਬੁੱਢੇ ਵਾਲੇ ਭਾਈ ਦਸੌਂਧਾ ਸਿੰਘ ਨੂੰ ਸੌਂਪਿਆ ਗਿਆ ਤੇ ਪੰਜਵਾਂ ਨਿਸ਼ਾਨ ਭਾਈ ਬੀਰੂ ਸਿੰਘ ਰੰਗਰੇਟੇ ਨੂੰ ਭੇਟ ਕੀਤਾ ਗਿਆ। ਨਿਸ਼ਾਨ ਦੇ ਨਾਲ-ਨਾਲ ਸਾਰੇ ਜਥਿਆਂ ਨੂੰ ਇੱਕ-ਇੱਕ ਨਗਾਰਾ, ਦੇਗ ਲੋਹ, ਕੜਾਹਾ ਤੇ ਹੋਰ ਤੰਬੂ ਕਨਾਤਾਂ ਵੀ ਦਿੱਤੇ ਗਏ। ਸਰਬੱਤ ਖਾਲਸੇ ਨੇ ਹਰ ਸਿੰਘ ਨੂੰ ਇਹ ਅਧਿਕਾਰ ਦਿੱਤਾ ਕਿ ਕੋਈ ਵੀ ਸਿੰਘ ਕਿਸੇ ਵੀ ਜਥੇ ਵਿੱਚ ਸ਼ਾਮਲ ਹੋ ਸਕਦਾ ਹੈ। ਇਹਨਾਂ ਜਥਿਆਂ ਤੋਂ ਬਿਨਾਂ ਜੋ ਬਾਕੀ ਮੁਖੀ ਸਿੰਘ ਸਨ, ਸਰਦਾਰ ਸ਼ਾਮ ਸਿੰਘ, ਬਾਬਾ ਗੁਰਬਖਸ਼ ਸਿੰਘ, ਸਰਦਾਰ ਬਾਘ ਸਿੰਘ, ਭਾਈ ਗੁਰਦਿਆਲ ਸਿੰਘ ਢੱਲੇਵਾਲੀਏ, ਸਰਦਾਰ ਜੱਸਾ ਸਿੰਘ, ਬਾਬਾ ਸੁੱਖਾ ਸਿੰਘ ਮਾੜੀ ਕੰਬੋਕੇ, ਇਹ ਸਾਰੇ ਬੁੱਢੇ ਦਲ ਦੇ ਰੂਪ ਵਿੱਚ ਨਵਾਬ ਕਪੂਰ ਸਿੰਘ ਜੀ ਨਾਲ ਹੀ ਰਹੇ। ਇੱਥੋਂ ਹੀ ਪੰਥ ਬੁੱਢਾ ਦਲ ਤੇ ਤਰਨਾ ਦਲ ਨਾਮ ਦੇ ਦੋ ਵੱਡੇ ਦਲਾਂ ਕਰਕੇ ਜਾਣਿਆ ਜਾਣ ਲੱਗਾ। ਤੇ ਇੱਥੋਂ ਹੀ ਮਿਸਲਾਂ ਦੀ ਸਾਜਨਾ ਦਾ ਮੁੱਢ ਬੱਝਾ। ਪੰਥ ਹੁਣ ਵੱਖ-ਵੱਖ ਇਲਾਕਿਆਂ ਵੱਲ ਨਿਕਲ ਗਿਆ। ਪੰਜਾਬ ਉੱਤੇ ਖਾਲਸੇ ਦੇ ਨਿਸ਼ਾਨ ਝੁਲਾਉਣ ਲਈ ਇਸ ਨੂੰ ਪਹਿਲੀਆਂ ਜਥੇਬੰਦਕ ਮੁਹਿੰਮਾਂ ਵਜੋਂ ਵੇਖਿਆ ਜਾ ਸਕਦਾ ਹੈ। ਮੁਗਲਾਂ ਦੇ ਤੰਬੂਆਂ ਵਿੱਚ ਇੱਕ ਸੁਚੇਤ ਜਿਹਾ ਡਰ ਫੈਲ ਰਿਹਾ ਸੀ। ਪੰਜਾਬ ਦੀਆਂ ਫਿਜ਼ਾਵਾਂ ਵਿੱਚ ਖਾਲਸੇ ਦੇ ਤਿਰੰਗਾਂ ਦੀਆਂ ਟਾਪਾਂ ਨਾਲ ਉੱਡੀ ਧੂੜ ਕਿਸੇ ਵੱਡੇ ਫਰੇਬ ਦਲ ਦਾ ਇਸ਼ਾਰਾ ਕਰ ਰਹੀ ਸੀ। ਖਾਲਸਾ ਜੀ, ਸ੍ਰੀ ਅੰਮ੍ਰਿਤਸਰ ਸਾਹਿਬ ਦਾ ਜੋੜ ਮੇਲਾ ਨੇੜੇ ਆ ਰਿਹਾ ਹੈ। ਕਿਉਂ ਨਾ ਇਸ ਵਾਰ ਜੋੜ ਮੇਲਾ ਸਮੁੱਚਾ ਪੰਥ ਇਕੱਠਾ ਹੋ ਕੇ ਧੂਮ-ਧਾਮ ਨਾਲ ਮਨਾਵੇ। ਮਾਲਵੇ ਵਿੱਚ ਵਿਚਰ ਰਹੇ ਪੰਥ ਦੇ ਦਲਾਂ ਵਿੱਚ ਵਿਚਾਰਾਂ ਹੋਣ ਲੱਗੀਆਂ। ਜੀ ਖਾਲਸਾ ਜੀ, ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਤੇ ਅੰਮ੍ਰਿਤ ਸਰੋਵਰ ਦੇ ਇਸ਼ਨਾਨ ਕਰਿਆਂ ਨੂੰ ਵੀ ਚਿਰ ਹੋ ਗਿਆ ਹੈ। ਪੰਥ ਨੂੰ ਜ਼ਰੂਰ ਮਾਝੇ ਵੱਲ ਚਾਲਾ ਪਾਉਣਾ ਚਾਹੀਦਾ ਹੈ।
ਪਰ ਜੇ ਜੋੜ ਮੇਲਾ ਧੂਮ-ਧਾਮ ਨਾਲ ਮਨਾਉਣਾ ਹੈ ਤਾਂ ਕਿਉਂ ਨਾ ਪਹਿਲਾਂ ਖਰਚੇ ਲਈ ਕੋਈ ਮੁਗ਼ਲ ਸ਼ਹਿਰ ਲੁੱਟਿਆ ਜਾਏ। ਨਾਲੇ ਕਿੰਨੇ ਸਮੇਂ ਤੋਂ ਤੁਰਕਾਂ ਨਾਲ ਕੋਈ ਭੇੜ ਨਹੀਂ ਹੋਇਆ। ਦੇਖੀਏ ਤਾਂ ਸਹੀ ਕਿਤੇ ਮੁਗ਼ਲ ਅਵੇਸਲੇ ਤਾਂ ਨਹੀਂ ਹੋਏ। ਐਸੀਆਂ ਗੱਲਾਂ ਕਰਦਿਆਂ ਮਾਲਵੇ ਦੇ ਸਿੰਘਾਂ ਨੇ ਗੁਰਮਤਾ ਕੀਤਾ ਕਿ ਨਵਾਬ ਕਪੂਰ ਸਿੰਘ ਨਾਲ ਸਲਾਹ ਕੀਤੀ ਜਾਵੇ ਤੇ ਦੀਵਾਲੀ ਤੋਂ ਪਹਿਲਾਂ ਮੁਗ਼ਲਾਂ ਦਾ ਕੋਈ ਛੋਟਾ-ਮੋਟਾ ਸ਼ਹਿਰ ਮਾਰ ਲਿਆ ਜਾਵੇ। ਭਾਈ ਲਾਭ ਸਿੰਘ ਤੇ ਕੁਝ ਹੋਰ ਸਿੰਘ ਸਿੰਘਾਂ ਨੂੰ ਨਵਾਬ ਕਪੂਰ ਸਿੰਘ ਨਾਲ ਵਿਚਾਰ ਕਰਨ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਘੱਲਿਆ ਗਿਆ। ਫਿਰ ਕੋਈ ਛੋਟਾ-ਮੋਟਾ ਸ਼ਹਿਰ ਕਿਉਂ ਮਾਰਨਾ, ਸਰਹੰਦ ਮਾਰਦੇ ਹਾਂ। ਨਾਲੇ ਸਤਿਗੁਰਾਂ ਦੇ ਬਚਨ ਹਨ ਕਿ ਸਰਹੰਦ ਵਿੱਚ ਜਲਦੀ ਹੀ ਗਧਿਆਂ ਨਾਲ ਹਲ ਵਾਹੇ ਜਾਣਗੇ। ਨਵਾਬ ਕਪੂਰ ਸਿੰਘ ਮਾਲਵੇ ਦੇ ਸਿੰਘਾਂ ਦੀ ਭੇਜੀ ਤਜਵੀਜ਼ ਨਾਲ ਸਹਿਮਤ ਹੁੰਦਿਆਂ ਕਿਹਾ। ਅਨੰਦਪੁਰ ਸਾਹਿਬ ਦਾ ਪਹਿਲਾ ਨਾਂ ਮਾਖੋਵਾਲ ਮਾਖੇ ਦੈਂਤ ਕਰਕੇ ਪਿਆ ਸੀ। ਮਾਖਾ ਮਰ ਕੇ ਪ੍ਰੇਤ ਬਣ ਗਿਆ ਤੇ ਉੱਥੇ ਪਿੱਪਲ ਉੱਤੇ ਰਹਿਣ ਲੱਗਾ। ਸਾਰਾ ਪਿੰਡ ਪ੍ਰੇਤਾਂ ਨੇ ਉਜਾੜ ਦਿੱਤਾ ਸੀ। ਬਹੁਤ ਲੋਕਾਂ ਨੇ ਉਸ ਪਿੰਡ ਨੂੰ ਦੁਬਾਰਾ ਵਸਾਉਣ ਦੇ ਯਤਨ ਕੀਤੇ, ਪਰ ਮਾਖੇ ਅੱਗੇ ਕਿਸੇ ਦੀ ਇੱਕ ਨਾ ਚੱਲੀ। ਸਭ ਉਸ ਨੇ ਮਾਰ ਦਿੱਤੇ। ਨੌਵੇਂ ਸਤਿਗੁਰ ਸੱਚੇ ਪਾਤਸ਼ਾਹ ਆਏ ਤਾਂ ਮਾਖੇ ਦਾ ਉਹਨਾਂ ਅੱਗੇ ਕੋਈ ਜ਼ੋਰ ਨਾ ਚੱਲਿਆ। ਮਹਾਰਾਜ ਜੀਆਂ ਨੇ ਲੋਕਾਂ ਦੇ ਮਨਾਂ ਅੰਦਰ ਲੁਕੇ ਬੈਠੇ ਪ੍ਰੇਤ ਮਾਰ ਛੱਡੇ ਸਨ। ਮਾਖਾ ਵਿਚਾਰਾ ਕੀ ਸ਼ੈਅ ਸੀ? ਮਾਖੇ ਨੇ ਆ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਤਾਂ ਸਾਡੇ ਸਿੱਖ ਬਾਣੀ ਪੜ੍ਹਦੇ ਹਨ, ਸਾਤੋਂ ਜਰ ਨਹੀਂ ਹੁੰਦਾ। ਬਾਣੀ ਸਾਨੂੰ ਸਾਡੀ ਕਰੂਪਤਾ ਦਿਖਾਉਂਦੀ ਹੈ। ਸੱਚੇ ਸਤਿਗੁਰੂ, ਸਾਤੋਂ ਇੱਥੇ ਰਹਿ ਨਹੀਂ ਹੁੰਦਾ। ਸਾਡੇ ਤੇ ਰਹਿਮ ਕਰੋ ਤੇ ਸਾਨੂੰ ਦੱਸੋ ਕਿ ਅਸੀਂ ਹੁਣ ਕਿੱਥੇ ਜਾਈਏ। ਤੁਸੀਂ ਸਰਹੰਦ ਚਲੇ ਜਾਓ ਭਾਈ, ਹੱਥ ਜੋੜੀ ਖਲੋਤੇ ਮਾਖੇ ਨੂੰ ਦੀਨ ਦਿਆਲ ਸਤਿਗੁਰੂ ਬੋਲੇ। ਸਰਹੰਦ ਦੇ ਆਸ-ਪਾਸ ਰਹੋ, ਗਿਰਝਾਂ ਉੱਡੀਆਂ ਫਿਰਦੀਆਂ ਨੇ ਸਰਹੰਦ ਉੱਤੇ, ਬੇਅੰਤ ਹਵੇਲੀਆਂ ਸੁੰਨੀਆਂ ਹੋਣਗੀਆਂ ਉੱਥੇ, ਤੁਸੀਂ ਉੱਥੇ ਜਾ ਰਹੋ। ਤੇ ਮਾਖਾ ਸਰਹੰਦ ਆ ਗਿਆ। ਭਾਈ ਮਨੀ ਜੀ ਸਿੰਘ ਨੇ ਵੀ ਸਾਖੀ ਰਾਹੀਂ ਸਿੰਘਾਂ ਨੂੰ ਸਰਹੰਦ ਉੱਤੇ ਹੱਲੇ ਲਈ ਉਤਸ਼ਾਹ ਦਿੱਤਾ। ਕੁਝ ਸਿੰਘਾਂ ਨੇ ਕਿਹਾ ਕਿ ਸਰਹੰਦ ਹੱਲੇ ਲਈ ਸਿੰਘਾਂ ਦੀ ਗਿਣਤੀ ਘੱਟ ਹੈ। ਸਰਹੰਦ ਵੱਡਾ ਸ਼ਹਿਰ ਹੈ ਤੇ ਉੱਥੇ ਹੱਲਾ ਵੱਡੀ ਤਿਆਰੀ ਦੀ ਮੰਗ ਕਰਦਾ ਹੈ। ਜਕੋ ਤਕੀ ਵਿੱਚ ਨਾ ਪਓ ਸਿੰਘੋ, ਨਵਾਬ ਸਾਹਿਬ ਨੇ ਬੋਲਣਾ ਸ਼ੁਰੂ ਕੀਤਾ। ਜਿੱਤਾਂ ਗਿਣਤੀਆਂ ਨਾਲ ਨਹੀਂ, ਜਜ਼ਬਿਆਂ ਨਾਲ ਮਿਲਦੀਆਂ ਹਨ। ਸਰਹੰਦ ਵਿੱਚ ਮਰਨਾ ਵੀ ਖਰਾ ਹੈ ਤੇ ਮਾਰਨਾ ਵੀ। ਸਰਹੰਦ ਵਿੱਚ ਜਿਸ ਸਿੰਘ ਦਾ ਸੀਸ ਲੱਗ ਗਿਆ, ਉਸ ਦੇ ਵੀ ਧੰਨ ਭਾਗ ਤੇ ਜੋ ਫਤਿਹ ਪਾ ਕੇ ਮੁੜਿਆ ਉਸ ਦੇ ਵੀ। ਸ਼ਹੀਦਾਂ ਨੂੰ ਮੁਕਤੀ ਤੇ ਬਚ ਗਿਆਂ ਨੂੰ ਜੋੜ ਮੇਲੇ ਲਈ ਖਰਚਾ ਤੇ ਹੋਰ ਰਸਤਾਂ ਬਸਤਾਂ।
ਸਿੰਘਾਂ ਦਾ ਪੰਜ ਕੁ ਹਜ਼ਾਰ ਦਾ ਜਥਾ ਸਰਹੰਦ ਉੱਤੇ ਧਾਵਾ ਕਰਨ ਲਈ ਤੁਰ ਪਿਆ। ਰਸਤੇ ਵਿੱਚੋਂ ਵੀ ਹੋਰ ਸਿੰਘ ਰਲਦੇ ਗਏ। ਸਰਹੰਦ ਦੇ ਪੰਜਾਂ ਦਰਵਾਜ਼ਿਆਂ ਤੇ ਸਿੰਘਾਂ ਨੇ ਹੱਲਾ ਕਰ ਦਿੱਤਾ। ਤੁਰਕ ਅੱਗੇ ਆਇਆ ਤਾਂ ਝਟਕਾ ਦਿੱਤਾ ਤੇ ਜੇ ਕੋਈ ਹਿੰਦੂ ਤਾਂ ਲੁੱਟ ਲਿਆ। ਸਰਹੰਦ ਦੇ ਇੱਕ ਹਿੰਦੂ ਮਹੱਲੇ ਉੱਤੇ ਕੁਝ ਸਿੰਘ ਜਾ ਪਏ। ਇੱਕ ਵੀ ਹਿੰਦੂ ਮਾਰਿਆ ਨਹੀਂ ਗਿਆ, ਪਰ ਹੀਰੇ ਮੋਤੀ ਬਹੁਤ ਹੱਥ ਲੱਗ ਗਏ। ਮੁਗਲਾਂ ਦੀਆਂ ਮਹਿਲ ਮਾੜੀਆਂ ਨੂੰ ਮਿੱਟੀ ਵਿੱਚ ਮਿਲਦਿਆਂ ਬਹੁਤ ਦੇਰ ਹੀ ਨਾ ਲੱਗੀ। ਦੋ ਕੁ ਪਹਿਰ ਵਿੱਚ ਹੀ ਸਿੰਘਾਂ ਨੇ ਸਰਹੰਦ ਕਮਲੀ ਦੇ ਝਾਟੇ ਵਾਂਗ ਕਰ ਦਿੱਤੇ। ਜਿੰਨੇ ਵੀ ਸਿੰਘ ਪੈਦਲ ਆਏ ਸਨ, ਸਭ ਹੇਠ ਹੁਣ ਘੋੜੇ ਸਨ। ਸਰਹੰਦ ਦੇ ਸਰਹੰਦ ਤੋਂ ਲੁੱਟੇ ਖਜ਼ਾਨੇ ਨਾਲ ਪੰਥ ਮਾਲਵੇ ਵਿੱਚ ਦਾਖਲ ਹੋਇਆ ਤੇ ਚੰਗੀ ਨਸਲੀ ਘੋੜੇ ਖਰੀਦੇ। ਨਾਲ ਹੀ ਮਾਲਵੇ ਦੇ ਸਿੰਘਾਂ ਨਾਲ ਜਾਣ ਪਛਾਣ ਵੀ ਹੋ ਗਈ। ਉਹਨਾਂ ਨੇ ਸਿੰਘਾਂ ਦਾ ਬਹੁਤ ਸਵਾਗਤ ਤੇ ਆਓ ਭਗਤ ਕੀਤੀ। ਸਾਰੇ ਮਲਵਈ ਸਰਦਾਰਾਂ ਨੇ ਪੰਥ ਦੇ ਮੁਖੀ ਸਿੰਘਾਂ ਨੂੰ ਚੰਗੇ ਘੋੜੇ, ਸ਼ਸਤਰ ਬਸਤਰ, ਬਾਗ ਫੁਲਕਾਰੀਆਂ ਭੇਟ ਕੀਤੇ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਜੋੜ ਮੇਲੇ ਵਿੱਚ ਕੁਝ ਦਿਨ ਬਾਕੀ ਰਹਿ ਗਏ ਸਨ, ਸੋ ਪੰਥ ਨੇ ਚਾਲੇ ਦੀ ਤਿਆਰੀ ਕੀਤੀ। ਮਾਲਵੇ ਦੇ ਸਾਰੇ ਸਰਦਾਰ ਤੇ ਪੰਚਾਇਤਾਂ ਇਕੱਠੇ ਹੋ ਕੇ ਆਏ ਤੇ ਬੇਨਤੀ ਕਰਨ ਲੱਗੇ, ਖਾਲਸਾ ਜੀ, ਸਾਡੇ ਧੰਨ ਭਾਗ ਜੋ ਤੁਸਾਂ ਚਰਨ ਪਾਏ, ਸਾਨੂੰ ਵੀ ਪੰਥ ਦੀ ਸੇਵਾ ਦਾ ਸੁਭਾਗ ਮਿਲਿਆ। ਇੱਕ ਬੇਨਤੀ ਹੈ ਕਿ ਜੋੜ ਮੇਲੇ ਮਗਰੋਂ ਸਾਨੂੰ ਭੁੱਲ ਨਾ ਜਾਇਓ, ਫੇਰ ਵੀ ਗੇੜਾ ਮਾਰਦੇ ਰਹਿਓ। ਤੁਹਾਡੇ ਸਿਰਾਂ ਤੇ ਸਾਨੂੰ ਕੋਈ ਫਿਕਰ ਤਾਂ ਨਹੀਂ, ਪਰ ਤੁਹਾਡੇ ਗਿਆਂ ਤੋਂ ਫੇਰ ਜਗਰਾਵਾਂ, ਰਾਏਕੋਟੀਏ ਤੇ ਮਲੇਰਕੋਟੀਏ ਤੁਰਕ ਸਾਡੇ ਤੇ ਚੜ੍ਹ ਕੇ ਆਉਣਗੇ। ਤੁਸੀਂ ਇੱਕ ਚਿੱਠੀ ਸਾਡੇ ਵੱਲ ਘੱਲਣੀ ਹੈ ਤੇ ਅਸੀਂ ਉਸੇ ਵੇਲੇ ਹਾਜ਼ਰ ਹੋ ਜਾਵਾਂਗੇ। ਪੰਥ ਦੇ ਵਾਲੀ ਨੂੰ ਪੰਥ ਦਾ ਫਿਕਰ ਹੈ। ਤੁਸੀਂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਿਆ ਕਰੋ, ਗੁਰੂ ਗੁਰੂ ਜਪਿਆ ਕਰੋ, ਸਤਿਗੁਰੂ ਭਲੀ ਕਰਨਗੇ। ਤੁਰਨ ਲੱਗਿਆਂ ਨਵਾਬ ਕਪੂਰ ਸਿੰਘ ਨੇ ਮਾਲਵੇ ਦੇ ਸਰਦਾਰਾਂ ਨੂੰ ਹੌਸਲਾ ਦਿੱਤਾ। ਅਰਦਾਸ ਕੀਤੀ ਗਈ ਤੇ ਪੰਥ ਘੋੜਿਆਂ ਤੇ ਸਵਾਰ ਹੋ ਗਿਆ। ਬਿਆਸ, ਸਤਲੁਜ ਤੇ ਮੇਲ ਵਾਲਾ ਪੱਤਣ ਪਾਰ ਕਰਕੇ ਸਿੰਘ ਮਾਝੇ ਵਿੱਚ ਦਾਖਲ ਹੋਏ। ਜਦੋਂ ਹੀ ਅੰਮ੍ਰਿਤਸਰ ਸਾਹਿਬ ਪਹੁੰਚੇ ਤਾਂ ਪਤਾ ਲੱਗਿਆ ਕਿ ਸਰੋਵਰ ਤਾਂ ਮੁਗਲਾਂ ਨੇ ਮਰੇ ਪਸ਼ੂਆਂ ਤੇ ਉਹਨਾਂ ਦੇ ਗੰਦ ਨਾਲ ਭਰ ਸੁੱਟਿਆ ਹੈ। ਸ੍ਰੀ ਦਰਬਾਰ ਸਾਹਿਬ ਦੀ ਵੀ ਬੇਅਦਬੀ ਕੀਤੀ ਗਈ ਸੀ। ਕਿਸੇ ਸਲਾਹ ਤੇ ਹੋਰ ਚਰਚਾ ਆਦਿ ਵਿੱਚ ਸਮਾਂ ਗਵਾਏ ਬਿਨਾਂ ਪੰਥ ਸਰੋਵਰ ਦੀ ਸਫਾਈ ਵਿੱਚ ਜੁਟ ਗਿਆ। ਪ੍ਰਬੰਧ ਮੁੜ ਕੇ ਸੁਚੱਜੀ ਤਰ੍ਹਾਂ ਸਾਂਭਿਆ ਗਿਆ। ਮਰਿਆਦਾ ਮੁੜ ਸ਼ੁਰੂ ਕੀਤੀ ਗਈ। ਮੁਗਲਾਂ ਦੁਆਰਾ ਢਾਹੇ ਗਏ ਬੁੰਗੇ ਮੁੜ ਉਸਾਰੇ ਗਏ। ਦੀਪਮਾਲਾ ਕੀਤੀ ਗਈ। ਜੋੜ ਮੇਲੇ ਦਾ ਸੁਣ ਕੇ ਸਭ ਪਾਸਿਆਂ ਤੋਂ ਸਿੱਖ ਸੰਗਤਾਂ ਅੰਮ੍ਰਿਤਸਰ ਪਹੁੰਚ ਰਹੀਆਂ ਸਨ।
ਜੰਗਲਾਂ ਰੋਹੀਆਂ ਵਿੱਚ ਰਹਿੰਦੇ ਸਿੱਖ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਆ ਲੱਥੇ। ਅਕਾਲ ਬੁੰਗੇ ਦੇ ਵਿਹੜੇ ਵਿੱਚ ਨੀਲੇ ਨਿਸ਼ਾਨਾਂ ਦੀ ਓਟ ਹੇਠ ਜੁੜੇ ਬੈਠੇ ਪੰਥ ਨੂੰ ਸਨਮੁਖ ਹੁੰਦਿਆਂ ਨਵਾਬ ਕਪੂਰ ਸਿੰਘ ਨੇ ਬੋਲਣਾ ਸ਼ੁਰੂ ਕੀਤਾ। ਖਾਲਸਾ ਜੀ, ਮੋਰਚੇ ਮੁਹਿੰਮਾਂ ਤਾਂ ਸਦਾ ਪੰਥ ਦੇ ਸਨਮੁਖ ਰਹਿਣਗੀਆਂ। ਸ਼ਹਾਦਤਾਂ ਦੇ ਰੂਬਰੂ ਵੀ ਪੰਥ ਰਹਿੰਦੀ ਦੁਨੀਆ ਤੀਕ ਹੁੰਦਾ ਰਹੇਗਾ। ਬੇਗਮਪੁਰੇ ਦੀ ਸਥਾਪਤੀ ਤੱਕ ਜੰਗ ਯੁੱਧ ਚੱਲਦੇ ਹੀ ਰਹਿਣਗੇ। ਪਰ ਪੰਜ ਮੁਖੀ ਸਿੰਘ ਸਿੰਘਾਂ ਨੇ ਅੱਜ ਗੁਰਮਤਾ ਕੀਤਾ ਹੈ ਕਿ ਕਿਸੇ ਵੀ ਮੁਹਿੰਮ ਉੱਤੇ ਚੜ੍ਹਾਈ ਵੇਲੇ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਸਿੰਘਾਂ ਦਾ ਇੱਕ ਜਥਾ ਸਦਾ ਹਾਜ਼ਰ ਰਹਿਣਾ ਚਾਹੀਦਾ ਹੈ। ਪੰਥ ਦੀ ਗੈਰਹਾਜ਼ਰੀ ਵਿੱਚ ਮੁਗਲ ਤੇ ਹੋਰ ਪੰਥ ਦੋਖੀ ਦਰਬਾਰ ਸਾਹਿਬ ਅਤੇ ਪਵਿੱਤਰ ਸਰੋਵਰ ਦੀ ਬੇਹੁਰਮਤੀ ਕਰ ਸਕਦੇ ਹਨ। ਅੱਜ ਤੋਂ ਦਰਬਾਰ ਸਾਹਿਬ ਤੇ ਅਕਾਲ ਬੁੰਗੇ ਨੂੰ ਕਦੇ ਸੁੰਨਾ ਛੱਡ ਕੇ ਨਹੀਂ ਜਾਇਆ ਜਾਏਗਾ। ਲੋਅ ਲੰਗਰ ਸਦਾ ਚੱਲਦੇ ਰਹਿਣਗੇ। ਸੇਵਾਦਾਰ ਸਿੰਘਾਂ ਦੇ ਨਾਲ ਤਿਆਰ ਬਰ ਤਿਆਰ ਸਿੰਘਾਂ ਦਾ ਇੱਕ ਜਥਾ ਮਰਿਆਦਾ ਕਾਇਮ ਰੱਖਣ ਲਈ ਸਦਾ ਤੈਨਾਤ ਰਿਹਾ ਕਰੇਗਾ। ਸਮੂਹ ਪੰਥ ਨੇ ਜੈਕਾਰੇ ਛੱਡ ਕੇ ਪ੍ਰਵਾਨਗੀ ਦਿੱਤੀ ਤੇ ਦੀਵਾਲੀ ਦਾ ਜੋੜ ਮੇਲਾ ਸਮੁੱਚੇ ਪੰਥ ਨੇ ਰਲ ਕੇ ਧੂਮ-ਧਾਮ ਨਾਲ ਮਨਾਇਆ। ਤੇ ਅੱਜ ਆਪਾਂ ਛੇਵਾਂ ਭਾਗ ਹੰਨੇ ਹੰਨੇ ਪਾਤਸ਼ਾਹੀ ਕਿਤਾਬ ਦਾ ਪੜ੍ਹ ਲਿਆ ਹੈ। ਅਗਲੀ ਵਾਰੀ ਆਪਾਂ ਸੱਤਵਾਂ ਭਾਗ ਸਾਖੀ ਜੱਸਾ ਸਿੰਘ ਕੀ ਅਬ ਮੈਂ ਦਿਉ ਸੁਨਾਏ ਪੜ੍ਹਾਂਗੇ। ਤੇ ਜੇ ਤੁਹਾਨੂੰ ਸਾਡੀਆਂ ਆਡੀਓ ਬੁੱਕਸ ਚੰਗੀਆਂ ਲੱਗੀਆਂ ਤਾਂ ਸਾਡੀਆਂ ਦੂਜੀਆਂ ਵੀ ਸਾਡੇ ਚੈਨਲ ਨੂੰ ਫੋਲੋ ਕਰਕੇ ਸੁਣਿਓ ਤੇ ਜਰੂਰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਭੁੱਲ ਚੁੱਕ ਲਈ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।